ਪਾਕਿਸਤਾਨ ਦਾ ਸਾਥ ਦੇਣ ਕਰਕੇ ਚੀਨ ਤੇ ਤੁਰਕੀ ਦੇ ਸਮਾਨ ਦੇ boycott ਦਾ ਐਲਾਨ ਕਰ ਦਿੱਤਾ ਗਿਆ ਹੈ। ਦਿੱਲੀ ਦੇ ਵਪਾਰੀਆਂ ਨੇ ਦਰਅਸਲ ਚੀਨੀ ਤੇ ਤੁਰਕੀ ਸਮਾਨ ਦੇ boycott ਦਾ ਐਲਾਨ ਕੀਤਾ ਹੈ। ਤਣਾਅ ਦੇ ਦੌਰਾਨ ਪਾਕਿਸਤਾਨ ਦਾ ਸਾਥ ਦੇਣ ਕਰਕੇ ਇਹ boycott ਦਾ ਫੈਸਲਾ ਲਿਆ ਗਿਆ ਹੈ। CTI ਯਾਨੀ ਕਿ Chamber of Trade and Industry ਨੇ ਦਿੱਲੀ ਦੀਆਂ ਵਪਾਰੀ ਯੂਨੀਅਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਚੀਨ ਤੇ ਤੁਰਕੀ ਦੇ ਨਾਲ ਵਪਾਰ ਬੰਦ ਕੀਤਾ ਜਾਵੇ। ਭਾਰਤ ਦੇ ਬਾਜ਼ਾਰ ਤੇ tourism ਤੋਂ ਅਰਬਾਂ ਡਾਲਰ ਕਮਾ ਰਹੇ ਚੀਨ ਤੇ ਤੁਰਕੀ। CTI ਦੇ ਵੱਲੋਂ ਕਿਹਾ ਗਿਆ ਕਿ ਤਣਾਅ ਦੇ ਦੌਰਾਨ ਦੋਹਾਂ ਦੇਸ਼ਾਂ ਨੇ ਪਾਕਿਸਤਾਨ ਦਾ ਸਾਥ ਦਿੱਤਾ ਹੈ। ਪਾਕਿਸਤਾਨ ਤੋਂ ਬਾਅਦ ਹੁਣ ਚੀਨ ਤੇ ਤੁਰਕੀ ਨੂੰ ਸਬਕ ਸਿਖਾਉਣ ਦੀ ਜ਼ਰੂਰਤ ਹੈ ਤੇ ਇਸੇ ਕਰਕੇ ਹੀ ਚੀਨ ਤੇ ਤੁਰਕੀ ਦੇ ਸਮਾਨ ਦੇ boycott ਦਾ ਐਲਾਨ ਕਰ ਦਿੱਤਾ ਗਿਆ। ਦਰਅਸਲ ਦਿੱਲੀ ਦੇ ਵਪਾਰੀਆਂ ਨੇ ਚੀਨੀ ਤੇ ਤੁਰਕੀ ਸਮਾਨ ਦੇ boycott ਦਾ ਐਲਾਨ ਕੀਤਾ ਹੈ। ਤਣਾਅ ਦੇ ਦੌਰਾਨ ਪਾਕਿਸਤਾਨ ਦਾ ਸਾਥ ਦੇਣ ਕਰਕੇ ਇਹ boycott ਦਾ ਜੋ ਕਿ ਫੈਸਲਾ ਲਿਆ ਜਾਂਦਾ ਹੈ। ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਜਗ੍ਹਾ ਜਗ੍ਹਾ ਤੇ ਜਿਹੜੇ ਕਿ ਪੋਸਟਰ ਵੀ ਚਿਪਕਾਏ ਜਾ ਰਹੇ ਨੇ boycott ਦਾ, ਜਿਸ ਦੇ ਇਹਨਾਂ ਪੋਸਟਰਾਂ ਦੇ ਉੱਪਰ ਜ਼ਿਕਰ ਕੀਤਾ ਗਿਆ। ਤਾਂ ਉੱਥੇ ਚੀਨ ਤੇ ਤੁਰਕੀ ਦੇ ਨਾਲ ਵਪਾਰ ਬੰਦ ਕਰਨ ਦੀ ਹੋਰਨਾਂ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਗਈ ਹੈ। CTI ਦਾ ਕਹਿਣਾ ਹੈ ਕਿ ਭਾਰਤ ਦੇ ਬਾਜ਼ਾਰ ਤੇ tourism ਤੋਂ ਅਰਬਾਂ ਡਾਲਰ ਕਮਾ ਰਹੇ ਨੇ ਚੀਨ ਤੇ ਤੁਰਕੀ। ਤਣਾਅ ਦੇ ਦੌਰਾਨ ਦੋਹਾਂ ਦੇਸ਼ਾਂ ਨੇ ਪਾਕਿਸਤਾਨ ਦਾ ਸਾਥ ਦਿੱਤਾ ਹੈ ਤੇ ਇਸੇ ਕਰਕੇ ਸਮਾਨ ਦੇ boycott ਦਾ ਫੈਸਲਾ ਲਿਆ ਗਿਆ।
देखिए, जिस तरह से पिछले दिनों भारत पाकिस्तान के युद्ध के दौरान जिस तरह से चीन ने और तुर्की ने खुलेआम पाकिस्तान का समर्थन किया, खुलेआम चीन के विदेश मंत्री ने कहा कि हम इस मुद्दे पे पाकिस्तान के साथ खड़े हैं, ऐसे turkey ने पूरी तरह से सपोर्ट किया। तो आज इसीलिए CTI ने ये अभियान हमने कश्मीर गेट मार्केट से शुरू किया है। हमारी मांग है कि चीन और तुर्की से व्यापार पूरी तरह से बहिष्कार कर देना चाहिए, क्योंकि भारत चीन का बहुत बड़ा बाजार है। चीन अपने कुल निर्यात का 14% सामान भारत को बेचता है। ऐसे turkey के अंदर में भी इतना सारा tourism भारत की वजह से पिछले साल 2.75 लाख लोगों ने तुर्की की यात्रा की, तो tourism में भारत का बड़ा योगदान है। 12.5 बिलियन डॉलर का व्यापार भारत और तुर्की के बीच पिछले साल हुआ। तो हम दिल्ली और देश के तमाम व्यापारियों से अनुरोध करते हैं कि तुर्की की यात्रा पूरी तरह बंद कर दीजिए, वहाँ से सामान मंगाना बंद कर दीजिए। और जहाँ तक चीन की बात है तो एकदम से हम समझते हैं कि बहुत सारे मशीनरी पार्ट हैं, टेक्नोलॉजी के हैं, ऑटो पार्ट्स हैं, मोबाइल इक्विपमेंट्स हैं जो चीन पे निर्भरता है, उनको छोड़ के जो जो सामान हमारे देश में बनता है या दूसरे देशों में उपलब्ध है वहाँ से मंगाइए। अब समय आ गया है, जिस तरह से चीन हमारे बाजार से अरबों अरबों डॉलर कमा के हमारे को आंख दिखाता है और हमारे दुश्मन पाकिस्तान के साथ खड़ा होता है, तो चीन की अर्थव्यवस्था की कमर तोड़ना बहुत ज़रूरी है। तो आज CTI ने दिल्ली के 700 व्यापारी संगठनों से हमने अपील की है कि आप सभी अपने अपने क्षेत्र में चीन के सामान का बहिष्कार कीजिए, पूरी तरह से आयात निर्यात चीन से बंद कर दीजिए, तुर्की से बंद कर दीजिए।
ਤਾਂ ਸੀਜ਼ ਫਾਇਰ ਤੋਂ 4 ਦਿਨ ਬਾਅਦ ਸਰਹੱਦੀ ਇਲਾਕਿਆਂ ਦੇ ਵਿੱਚ ਹੁਣ ਆਮ ਵਰਗੇ ਹਾਲਾਤ ਹੋ ਗਏ ਨੇ। ਸਰਹੱਦੀ ਜ਼ਿਲ੍ਹਿਆਂ ਅੰਮ੍ਰਿਤਸਰ, ਪਠਾਨਕੋਟ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਸਕੂਲ ਅੱਜ ਖੁੱਲ੍ਹ ਗਏ ਨੇ। ਗੁਰਦਾਸਪੁਰ ਦੇ ਸਕੂਲ ਕੱਲ੍ਹ ਹੀ ਖੁੱਲ੍ਹ ਗਏ ਸਨ, ਜਦਕਿ ਗੁਰਦਾਸਪੁਰ ਦੇ 4 ਹਲਕਿਆਂ ਦੇ ਸਕੂਲਾਂ ਦੇ ਵਿੱਚ ਅਜੇ ਵੀ ਛੁੱਟੀਆਂ ਨੇ। 20 ਮਈ ਤੱਕ ਇਹਨਾਂ 4 ਹਲਕਿਆਂ ਦੇ ਸਕੂਲ ਬੰਦ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਪਾਕ ਭਾਰਤ ਤਣਾਅ ਦੇ ਵਿਚਾਲੇ ਲਗਭਗ ਇੱਕ ਹਫ਼ਤੇ ਤੋਂ ਸਕੂਲ ਇਹਨਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਬੰਦ ਸਨ। ਤਾਂ ਜਿਵੇਂ ਆਮ ਵਰਗੀ ਸਥਿਤੀ ਹੁਣ ਬਣਦੀ ਹੋਈ ਨਜ਼ਰ ਆ ਰਹੀ ਤੇ ਇਸ ਦੇ ਵਿਚਾਲੇ ਸਕੂਲ ਖੁੱਲ੍ਹ ਗਏ। ਤੁਹਾਨੂੰ ਬਿਆਸ ਤੇ ਪਠਾਨਕੋਟ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਲਗਭਗ ਇੱਕ ਹਫ਼ਤੇ ਦੇ ਬਾਅਦ ਸਕੂਲ ਖੁੱਲ੍ਹੇ, ਵਿਦਿਆਰਥੀ ਸਕੂਲਾਂ ਦੇ ਵਿੱਚ ਪਹੁੰਚੇ। ਕਲਾਸਾਂ ਦੀਆਂ, ਕਲਾਸ ਰੂਮਸ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ।
ਭਾਰਤ ਪਾਕਿਸਤਾਨ ਵਿਚਾਲੇ ਛਿੜੇ ਯੁੱਧ ਤੋਂ ਬਾਅਦ ਇੱਕ ਹਫ਼ਤੇ ਤੋਂ ਬਾਅਦ ਜਿਹੜੇ ਨੇ ਪਠਾਨਕੋਟ ਦੇ ਸਕੂਲ ਖੁੱਲ੍ਹੇ ਨੇ ਅਤੇ ਬੱਚੇ ਜਿਹੜੇ ਨੇ ਉਹ ਸਕੂਲ ਜਾਂਦੇ ਹੋਏ ਵਿਖਾਈ ਦੇ ਰਹੇ ਨੇ। ਸੋ ਲਿਹਾਜ਼ਾ ਜਦ ਇਸ ਸੰਬੰਧੀ ਬੱਚਿਆਂ ਦੇ ਨਾਲ ਗੱਲ ਕੀਤੀ ਗਈ ਤਾਂ ਬੱਚਿਆਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਇੱਕ ਹਫ਼ਤੇ ਤੋਂ ਬਾਅਦ ਉਹ ਸਕੂਲ ਜਾ ਰਹੇ ਨੇ, ਉਹਨਾਂ ਵਿੱਚ ਖੁਸ਼ੀ ਦਾ ਮਾਹੌਲ ਹੈ। ਉਸ ਦੀ ਵਜ੍ਹਾ ਵੀ ਉਹਨਾਂ ਨੇ ਦੱਸੀ ਕਿ ਜਿਹੜੀਆਂ ਆਨਲਾਈਨ ਕਲਾਸਿਸ ਹੁੰਦੀਆਂ ਨੇ, ਉਹਦੇ ਵਿੱਚ ਪੜ੍ਹਾਈ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਜਦਕਿ ਸਕੂਲ ਵਿਖੇ ਜਿਹੜਾ ਅਧਿਆਪਕ ਪੜ੍ਹਾਉਂਦੇ ਨੇ, ਉਹਨਾਂ ਤੋਂ ਜਿਹੜੇ ਸਵਾਲ ਜਵਾਬ ਉਹ ਕਰਦੇ ਨੇ, ਉਹਦੇ ਨਾਲ ਵਧੀਆ ਤਰੀਕੇ ਨਾਲ ਉਹਨਾਂ ਨੂੰ ਸਮਝ ਦੇ ਵਿੱਚ ਆਉਂਦਾ। ਸੋ ਲਿਹਾਜ਼ਾ ਜਿੱਥੇ ਬੱਚਿਆਂ ਵਿੱਚ ਖੁਸ਼ੀ ਦਾ ਮਾਹੌਲ ਆ, ਉੱਥੇ ਸਕੂਲ ਦੇ ਜਿਹੜੇ ਪ੍ਰਬੰਧਕ ਨੇ, ਪ੍ਰਿੰਸੀਪਲ ਨੇ, ਉਹਨਾਂ ਨੇ ਵੀ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਹੈ ਸਕੂਲ ਖੋਲ੍ਹਣ ਦੇ ਲਈ।
ਹਾਂ ਬੇਟਾ, ਕੀ ਨਾਂ ਤੁਹਾਡਾ, ਕਿਹੜੇ ਸਕੂਲੇ ਪੜ੍ਹਦੇ ਹੋ?
ਮੇਰਾ ਨਾਮ ਚਾਹਤ ਹੈ, ਮੈਂ ਸ਼ਹੀਦ ਮੱਖਣ ਸਿੰਘ ਸਕੂਲ ਵਿੱਚ ਪੜ੍ਹਦੀ ਹਾਂ। ਜਿੱਦਾਂ ਕਿ ਪਾਕਿਸਤਾਨ ਅਤੇ india ਦੀ ਲੜਾਈ ਹੋਈ ਸੀ, ਉਸ ਵਿੱਚ ਸਾਨੂੰ ਛੁੱਟੀਆਂ ਪੈ ਗਈਆਂ ਸੀ। ਇਹ ਬਹੁਤ ਬੁਰਾ ਹੋਇਆ ਕਿ ਸਾਨੂੰ ਛੁੱਟੀਆਂ ਪੈ ਗਈਆਂ, ਇਸ ਵਿੱਚ ਸਾਡੀ ਪੜ੍ਹਾਈ ਦਾ ਬਹੁਤ ਨੁਕਸਾਨ ਹੋਇਆ ਅਤੇ ਹੁਣ ਸਕੂਲ ਖੁੱਲ੍ਹ ਗਏ ਹਨ। ਸਰਕਾਰ ਨੇ ਬਹੁਤ ਚੰਗਾ ਕੀਤਾ ਅਤੇ ਅਸੀਂ ਸਾਰੀ ਆਪਣੀ ਪੜ੍ਹਾਈ ਪੂਰੀ ਕਰ ਲਵਾਂਗੇ।
ਤੇ ਅੱਜ ਫਿਰ ਤੋਂ ਸਕੂਲ ਲੱਗੇ ਹੈ। ਬੱਚਿਆਂ ਦੀ ਸਟਰੈਂਥ ਲਗਭਗ ਠੀਕ ਹੀ ਹੈ, 70 ਤੋਂ 80% ਤੱਕ ਹੈਗੀ ਹੈ। ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਫਿਰ ਤੋਂ ਸਕੂਲ ਲੱਗੇ ਹੈ ਅਤੇ ਹਾਲਾਤ ਸੁਖਾਲੇ ਹੋਏ ਹੈ। ਅਸੀਂ ਬਾਕੀ ਵੀ ਮਾਪਿਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਬੱਚੇ ਜੇ ਘਰ ਬੈਠੇ ਆ, ਸਕੂਲ ਨਹੀਂ ਗਏ, ਉਹਨਾਂ ਨੂੰ ਵੀ ਸਕੂਲ ਭੇਜੋ, ਕਿਉਂਕਿ ਸਰਕਾਰ ਨੇ ਔਰ ਮਾਨਯੋਗ DC ਸਾਹਿਬ ਜੀ ਨੇ ਸਾਰੇ ਹਾਲਾਤ ਦੇਖਦੇ ਹੋਏ ਹੀ ਸਕੂਲ ਦੁਬਾਰਾ ਖੋਲ੍ਹਣ ਦੇ ਆਦੇਸ਼ ਦਿੱਤੇ।
ਤਾਂ ਤੁਹਾਨੂੰ ਅਸੀਂ ਪਠਾਨਕੋਟ ਤੇ ਬਿਆਸ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਕਰੀਬ ਇੱਕ ਹਫ਼ਤੇ ਬਾਅਦ ਮੁੜ ਤੋਂ ਸਕੂਲ ਖੁੱਲ੍ਹ ਗਏ ਨੇ। ਹਾਲਾਂਕਿ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ 4 ਹਲਕਿਆਂ ਦੇ ਸਕੂਲਾਂ ਦੇ ਵਿੱਚ ਅਜੇ ਵੀ ਛੁੱਟੀਆਂ ਨੇ। 20 ਮਈ ਤੱਕ ਇਹਨਾਂ 4 ਹਲਕਿਆਂ ਦੇ ਸਕੂਲ ਬੰਦ ਰਹਿਣਗੇ। ਦਰਅਸਲ ਇਹ 4 ਸਕੂਲ ਜਿਹੜੇ ਕਿ ਬਿਲਕੁਲ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਸਕੂਲ ਨੇ ਤੇ ਇਸੇ ਕਰਕੇ ਫੈਸਲਾ ਲਿਆ ਗਿਆ ਕਿ 4 ਸਕੂਲ 20 ਮਈ ਤੱਕ ਬੰਦ ਰਹਿਣਗੇ। ਤਾਂ ਬਾਕੀ ਜੇਕਰ ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ, ਪਠਾਨਕੋਟ, ਤਰਨਤਾਰਨ ਤੇ ਫਿਰੋਜ਼ਪੁਰ ਤੇ ਫਾਜ਼ਿਲਕਾ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਸਕੂਲ ਅੱਜ ਤੋਂ ਖੁੱਲ੍ਹ ਗਏ ਨੇ।